ਇਹ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਪਾਣੀਪਤ ਦੇ ਪਿੰਡ ਨਵਾਡਾ ਦੀ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਇੱਕ ਸਧਾਰਨ ਸਥਾਨ ਤੇ ਕੀਤੇ ਹੋਏ ਸਨ। ਸਤਿਕਾਰ ਕਮੇਟੀ ਦੇ ਸਿੰਘਾਂ ਨੂੰ ਖਬਰ ਮਿਲਣ ਤੇ ਜਦੋਂ ਜਾ ਕੇ ਦੇਖਿਆ ਗਿਆ ਤਾਂ ਪਤਾ ਲੱਗਾ ਕਿ ਇੱਕ ਸੰਜੇ ਨਾਮ ਦਾ ਆਦਮੀ ਹੈ ਜਿਨ੍ਹਾਂ ਕੋਲ ਇਸ ਸਥਾਨ ਦਾ ਕਬਜ਼ਾ ਹੈ। ਇਹ ਆਦਮੀ ਨਸ਼ਿਆਂ ਦਾ ਆਦੀ ਹੈ, ਸਿਗਰਟ ਤਮਾਕੂ ਦਾ ਵੀ ਸੇਵਨ ਕਰਦਾ ਹੈ। ਸੰਜੇ ਵੱਲੋਂ ਕੋਈ ਸੇਵਾ ਸੰਭਾਲ ਨਹੀਂ ਸੀ ਕੀਤੀ ਜਾ ਰਹੀ। ਸੰਜੇ ਦਾ ਪਿਤਾ ਕਰੀਬ ਪੰਜ ਸਾਲ ਪਹਿਲਾਂ ਮਰ ਚੁੱਕਾ ਹੈ, ਜੋ ਇਸ ਸਥਾਨ ਦੀ ਸਾਂਭ ਸੰਭਾਲ ਕਰਿਆ ਕਰਦਾ ਸੀ। ਪੰਜ ਸਾਲ ਤੋਂ ਕੋਈ ਸੇਵਾ ਸੰਭਾਲ ਨਹੀਂ ਸੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਆਏ ਆ ਪਾਣੀਪਤ ਨਵਾਦਾਵਾਰ ਪਿੰਡ ਦੇ ਵਿੱਚ, ਜਿੱਥੇ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀ। ਇਹ ਆਪਣੇ ਪਿੰਡ ਦੇ ਸਰਪੰਚ ਸਾਹਿਬ ਹੈ ਜੀ, ਇਹ ਮੌਜੂਦਾ ਸਰਪੰਚ ਸਾਹਿਬ ਹੈ ਜੀ ਪਿੰਡ ਦੇ ਸੰਗਤ ਜੀ। ਤੇ ਆਪਣਾ ਕੀ ਨਾਮ ਹੈ ਜੀ? ਸੰਜੇ। ਇਹਨਾਂ ਦੇ ਬਜ਼ੁਰਗਾਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਆਹ ਜਗ੍ਹਾ ਦਿੱਤੀ ਸੀ ਜੀ, ਠੀਕ ਹੈ ਜੀ। ਇਹ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀ ਇੱਥੇ। ਤੇ ਅੱਜ ਅਸੀਂ ਇੱਥੇ ਆ ਕੇ ਦੇਖਿਆ ਆ ਜੋ ਹਾਲਾਤ, ਤੇ ਸੰਗਤ ਜੀ ਆਪ ਜੀ ਨੂੰ ਵੀਡੀਓ ਰਾਹੀਂ ਦਿਖਾਉਂਦੇ ਆ ਅੰਦਰ ਦੇ ਹਾਲਾਤ, ਬਾਹਰਲੇ ਹਾਲਾਤ। ਇਹਨਾਂ ਕੋਲੋਂ ਇਹਨਾਂ ਦੇ ਬਜ਼ੁਰਗਾਂ ਨੂੰ ਹੁਣ ਚੜ੍ਹਾਈ ਕੀਤੇ ਆ ਪੰਜ ਛੇ ਸਾਲ ਹੋ ਗਏ ਆ, ਨਾ ਤਾਂ ਮਹਾਰਾਜ ਦਾ ਸੁੱਖ ਆਸਣ ਕਰਦੇ ਆ ਤੇ ਨਾ ਹੀ ਮਹਾਰਾਜ ਦਾ ਪ੍ਰਕਾਸ਼ ਕਰਦੇ ਜੀ। ਇੱਥੇ ਮਹਾਰਾਜ ਸੁਹਾਬਨ ਕਰਕੇ ਰੱਖੇ ਹੋਏ ਜੀ ਇਹਨਾਂ ਨੇ ਸੰਗਤ ਜੀ। ਸੋ ਆਹ ਪਿੰਡ ਦੇ ਸਰਪੰਚ ਸਾਹਿਬ ਹੈ, ਇਹਨਾਂ ਮੋਹਤਬਾਰ ਸੱਜਣਾਂ ਨਾਲ ਅੱਜ ਅਸੀਂ ਗੱਲ ਕੀਤੀ ਹੈ ਕਿ ਤੁਸੀਂ ਇਹ ਗੁਰੂ ਘਰ ਆ, ਇਹਦੀ ਪੂਰੀ ਦੇਖਭਾਲ ਪਹਿਲੇ ਸਾਫ਼ ਸਫਾਈ ਕਰੋ, ਪਾਠੀ ਸਿੰਘ ਰੱਖੋ, ਤਾਂ ਜੋ ਤੁਹਾਨੂੰ ਅਸੀਂ ਦੁਬਾਰਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਲਿਆ ਕੇ ਦੇਵਾਂਗੇ। ਤੇ ਜਿਹੜਾ ਇਹ ਮਹਾਰਾਜ ਦਾ ਪ੍ਰਕਾਸ਼ ਹੈ, ਇਹ ਬਿਰਧ ਹੋ ਚੁੱਕਾ ਜੀ। ਅੱਜ ਅਸੀਂ ਇਹਨੂੰ ਲੈ ਚੱਲੇ ਹਾਂ ਸਾਰੀ ਸੰਗਤ ਦੇ ਵਿੱਚ, ਇਹ ਸਾਰੀ ਸੰਗਤ ਹਾਜ਼ਰੀ ਹੈ ਜੀ ਇਹਦੇ ਵਿੱਚ। ਜਦੋਂ ਤੁਸੀਂ ਨਵਾਂ ਸਾਰਾ ਬਣਾ ਦਿਓਗੇ, ਤੁਹਾਨੂੰ ਅਸੀਂ ਮਹਾਰਾਜ ਦਾ ਪ੍ਰਕਾਸ਼ ਲਿਆ ਦਾਂਗੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਠੀਕ ਹੈ।
ਸਤਿਕਾਰ ਕਮੇਟੀ ਵੱਲੋਂ ਦੂਸਰੀ ਕਾਰਵਾਈ ਦੌਰਾਨ ਕੁਝ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ। ਇੱਕ ਮੰਦਰ ਦੇ ਵਿੱਚ ਕਿਸੇ ਔਰਤ ਨੇ ਪਖੰਡਵਾਦ ਦੀ ਦੁਕਾਨ ਨੂੰ ਚਲਾਇਆ ਹੋਇਆ ਸੀ। ਉਸ ਨੇ ਦੁਕਾਨ ਨੂੰ ਚਲਾਉਣ ਲਈ ਮੰਦਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪ੍ਰਕਾਸ਼ ਕੀਤੇ ਸਨ ਤੇ ਦੂਜੇ ਪਾਸੇ ਹੋਰ ਗ੍ਰੰਥ ਦਾ ਪ੍ਰਕਾਸ਼ ਕੀਤਾ ਹੋਇਆ ਸੀ। ਸੇਵਾ ਸੰਭਾਲ ਕਰਨ ਲਈ ਕੋਈ ਵੀ ਸੇਵਾਦਾਰ ਨਹੀਂ ਸੀ। ਜਾਂਚ ਦੌਰਾਨ ਪਤਾ ਲੱਗਾ ਕਿ ਇਹ ਗੁਰੂ ਗ੍ਰੰਥ ਸਾਹਿਬ ਜੀ ਦਿੱਲੀ ਕਮੇਟੀ ਵੱਲੋਂ ਛਪਾਈ ਕੀਤੀ ਗਈ ਹੈ। ਗੁਰੂ ਸਾਹਿਬ ਜੀ ਦੇ ਸਰੂਪ ਲੈਣ ਲਈ ਦਿੱਲੀ ਕਮੇਟੀ ਤੱਕ ਪਹੁੰਚ ਕਿਵੇਂ ਹੋਈ, ਇਸ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ। ਦੋਨੋਂ ਸਰੂਪ ਨੇੜੇ ਗੁਰਦੁਆਰਾ ਸਾਹਿਬ ਵਿਖੇ ਸਤਿਕਾਰ ਕਮੇਟੀ ਦੇ ਸਿੰਘਾਂ ਵੱਲੋਂ ਸੁਭਾਇਮਾਨ ਕੀਤੇ ਗਏ ਹਨ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ,
ਲੈ ਫੜ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ।